ਕੰਧ ਬਣਾ ਭਰ ਭਰ ਕੇ ਲਾਓ।
ਆ ਕਿਉਂ ਨਾ ਲੱਗਿਆ ਵੀਰੇ? ਬਾਏ।
ਮੇਰੇ ਤੇ ਨਾ ਲਾਇਓ।
ਮੈਂ ਹਰਬਲ ਕਲਰ, ਹਰਬਲ ਕਲਰ।
ਓਹੋ।
ਲਓ ਵੀ ਹੁਣ ਆ ਗਿਆ ਹੋਲੀ ਲਾਸਟ ਵਲੌਗ। ਇਸ ਵਲੌਗ 'ਚ ਤੁਸੀਂ ਸਾਰਾ ਕੁਝ ਦੇਖੋਗੇ, ਕੀ ਕੀ ਹੋਇਆ, ਕਿੰਨਾ ਨਜ਼ਾਰਾ ਕੀਤਾ ਅਸੀਂ, ਮਜ਼ੇ ਲਏ।
ਮੀਂਹ ਲੈ ਕੇ ਆਏ ਆ। ਲੈ।
ਲਓ ਵੀ ਸਾਡਾ ਜੀਜਾ ਵੀ ਆਇਆ ਅੱਜ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ, ਆ ਕੀ ਬਣਿਆ ਤੁਹਾਡਾ?
ਸਤਿ ਸ਼੍ਰੀ ਅਕਾਲ।
ਓ ਹੈਰੀ ਦੇਖ ਤੂੰ।
ਦਿਖੇ ਕੁਛ ਦਿਖੇ
ਹੋਰ ਹੀ ਨੀਲੇ ਤੇ ਇੱਧਰ ਵੀਰ ਜੀ ਦੀ ਤਾਂ ਬਣਾ, ਸਾਡੇ ਵੀਰ ਜੀ ਪਹਿਲੀ ਵਾਰੀ ਹੋਲੀ ਖੇਡਣਾ। ਕਾਲਾ ਤੇਲ ਪਾਇਆ।
ਓ ਓ।
ਮੈਂ ਹਰਬਲ ਰੰਗ ਲੈ ਕੇ ਆਇਆ ਸੀ ਘਰੋਂ ਸਾਰਾ ਲਾਉਣ ਵਾਸਤੇ ਤੇ ਮੇਰੇ ਪਾਇਆ ਨੇ ਕਾਲਾ ਤੇਲ, ਉਹ ਮੈਨੂੰ ਰਗੜਾ ਗਿਆ।
ਆ ਹਰ ਹਾਂ।
ਇਹ ਰੰਗ
ਕਹੀਂ ਨਹੀਂ ਪਤਾ ਲੱਗਦਾ ਕੀ ਹੋ ਗਿਆ ਨਾ ਮੇਰਾ ਜੇਠ ਆ ਨਾ ਦਿਓਰ ਆ, ਸਾਨੂੰ ਕੋਈ ਪਤਾ ਨਹੀਂ।
ਮੇਰੇ ਟੂਈ ਲਾ ਦੋ, ਨਹੀਂ ਟੂਈ ਲਾ ਦੋ, ਮੇਰੀ ਪੱਟੀ ਲਵਾ ਦੋ।
ਲਵਾ ਦੋ।
ਤੂੰ ਦਿਖਾਵਾ ਕੀ ਬਣੀ ਫਿਰਦੀ ਹੈ। ਕੈਮਰੇ ਕੇ ਪਿੱਛੇ ਇਹ ਸ਼ਖਸ ਦਾ
ਗੋਲਡਨ ਲੋਕਾਂ ਕੀ ਕਰਨ ਲੱਗੇ।
ਗੋਲਡਨ ਮੈਨ ਆ ਗਏ।
ਸ਼ਾਮ ਨੂੰ ਉੱਥੇ ਖੜਾਵਾਂਗੇ।
ਚੱਲੀਏ ਆਪਾਂ ਕਿ ਚੱਲਦੇ
ਐਂ ਜੇ ਖੜੂੰਗਾ ਮੈਂ।
ਮੈਂ ਕਿਹਾ ਚਾਚੇ ਨੇ ਕੈਮਰਾ ਲਾ ਰੱਖਿਆ ਕਿਤੇ।
ਅਸੀਂ ਵਲੌਗਿੰਗ ਉੱਥੋਂ ਵੀ ਕਰ ਲੈਂਦੇ। ਆਇਨ ਸਪੈਸ਼ਲ ਲੈ ਕੇ ਆਂਦੀ ਹੈ ਭੂਆ ਦੀ ਕੁੜੀ ਨੂੰ ਵੀ ਹੋਲੀ ਖੇਡ ਲੈ।
ਹੈਲੋ।
ਇਹ ਗੱਲ ਇਹਨੇ ਵੀ ਸੀਗਾ ਇਹਦੇ ਨਾਲ।
ਇਹਨੇ ਵੀ ਲਿਆ ਸੀਗਾ।
ਫੜਿਆ ਤਾਂ ਸੀ ਗੱਲ ਉਹਨੂੰ।
ਸਿਰ ਤੋਂ ਲੈ ਲਓ ਇਹਨੂੰ।
ਨਹੀਂ ਨਹੀਂ, ਇਹ ਹਾਈ ਬਾਅਦ ਚ ਲਾਵਾਂਗੇ ਹਲੇ।
ਆ ਤੁਹਾਡੇ ਤੇ ਪਾਉਣਗੇ ਕਾਲਾ
ਉਹ ਮੇਰੇ ਕੋ ਫੜ ਮੈਂ ਕਿਹੜਾ ਰੰਗ ਲਾਈ ਹੁਣੇ।
ਤੁਹਾਡੇ ਤੇ ਪਾਉਣਗੇ ਕਾਲਾ ਤੇ।
ਮੇਰੇ ਨਾਲ ਬਾਤ ਕਰੋ।
ਨਹੀਂ।
ਕਬਜ਼ਾ ਹੋ ਗਿਆ ਲੈ। ਇਹ ਬਾਹਰਲੇ ਦੇਸ਼ ਵਾਲੇ ਧੱਕਾ ਕਰਦੇ ਆ।
ਹਾਂ, ਮੇਰਾ ਡੱਬਾ ਮੋੜ ਦੇ ਤੁਸੀਂ ਢੂਈ ਉਹ ਵੀਰੇ।
ਡੱਬਾ ਮੋੜ ਦੇ ਮੈਂ। ਮੈਂ ਤਾਂ ਹਰਬਲ ਕਲਰ ਲੈ ਕੇ ਆਇਆ ਲਾਉਣਾ, ਇਹ ਕੰਜਰਾਂ ਨੇ ਵੇਖੀ ਮੇਰੇ ਨਿੱਕਰ 'ਚ ਵੀ ਤੇਲ ਪਾਤਾ ਵੇਲਾ। ਆਪਾਂ ਰੰਗ ਲਿਆ ਹਰੇ ਥੋੜੀ ਹੋਈ।
ਤੁਸੀਂ ਢੂਈ ਰਗੜ ਦਿਆ ਕਰੋ ਵੀਰੇ।
ਮੈਂ ਰਗੜੂੰਗਾ ਬਾਅਦ ਚ ਰਗੜੂੰਗਾ, ਹੁਣ ਧਿਆਨ ਰਗੜਨਾ ਇਹਨਾਂ ਦਾ।
ਬਾਹਰਲੇ ਦੇਸ਼ ਵਾਲੇ ਨੂੰ ਕਾਲੇ ਤੇਲ ਨਾਲ ਅੱਡ ਰਹੀ ਆ। ਓਹੋ
ਉਹ ਲੱਗ
ਹੈਲੋ।
ਇੱਧਰ ਦੇਖੇਗਾ।
ਸਾਡੂ ਸਾਡੂ।
ਵਾਹ ਜੀ ਵਾਹ, ਤੇਰੇ ਆਏ ਕੀ ਹੋਗਾ ਲੈ।
ਕਾਲੀ ਦੀ ਵਾਰੀ ਆ ਹੁਣ।
ਹੈਪੀ ਹੋਲੀ ਤਾਈ ਜੀ।
ਉਧਰ ਤੇ ਦੇਖ ਲਾ, ਉਹਦੇ ਗੋਗਾ ਆ।
ਉਹ ਨਿੱਕਾ ਕਿੱਧਰ ਗਿਆ? ਆਏ ਗੁੱਗਾ ਹੀ ਨੀ।
ਪ੍ਰਾਹੁਣਾ ਹੈ ਨਾ ਅਗਲੇ ਆਂਟੀ ਵਰਗੀਆਂ ਮੰਮਾ ਨੇ ਫਿਰ
ਬਸ ਬਸ, ਲੈ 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 ਲੈ। ਸ਼ਰਿਨ ਦਾ ਐਗਜ਼ਾਮ ਹੈ।
ਹੋਲੀ ਭਾਬੀ ਜੀ।
Same to you.
ਭਾਬੀਆਂ ਨੂੰ ਵਾਲਾ
ਆਈ ਨਹੀਂ। ਸਤਿ ਸ਼੍ਰੀ ਅਕਾਲ ਭਾਬੀ, ਹੈਪੀ ਹੋਲੀ।
Same to you. ਭਾਬੀਆਂ ਬੋਲੀਆਂ ਬੋਲੀਆਂ। ਇੱਕ ਹੱਥ ਮੇਰੇ ਦੋਵੇਂ ਆ ਗੰਦੇ ਜਿਹੇ ਰੰਗ। ਤੂੰ ਵੀਡੀਓ ਬਣਾਉਂਦੀ ਰਹੇਂਗੀ?
Happy Holi guys,
happy Holi. ਤੁਸੀਂ ਕਿਵੇਂ ਗਿੱਲੇ ਗਿੱਲੇ ਹੋਏ ਫਿਰਦੇ?
ਪਾਣੀ ਪਾ ਤੁਹਾਡੇ ਕਿਸੇ ਨੇ?
ਚੱਲ ਤੂੰ ਬਣਾਉਂਦੀ, ਭਰ ਭਰ ਕੇ ਲਾਓ।
ਲਾਉਣ ਦੀ ਥਾਂ ਹੀ ਹੈਗੀ ਆ।
ਅਸੀਂ ਤਾਂ ਹੀ ਤੁਹਾਨੂੰ ਅੱਛਾ, ਆਏ ਨਹੀਂ ਕਰਨਾ।
ਸਾਡੇ ਦੋਨਾਂ ਦੀ ਬਣਾਇਓ, ਸਾਡੇ ਕਹਿਣ ਆਏ ਮੇਰੇ ਬੋਲਦਾ ਨਾ।
ਆਏ ਓਏ, ਰੰਗ ਤਾਂ ਹੈ ਨਹੀਂ ਤੇਰੇ ਹੱਥ 'ਚ।
ਭੂਜੀ ਦੇ, ਭੂਜੀ।
ਐਤਕੀ ਹੋਲੀ ਬਹੁਤ ਸ਼ਾਂਤ ਹੈ। ਓਏ ਆ ਕੀ ਬਣੀ ਚੀਜ਼ ਆ? ਕਿਉਂ ਨਾ ਲੱਗਿਆ ਵੀਰ?
ਚੱਲੀਏ ਫਿਰ, ਚੱਲੋ ਚੱਲੀਏ।
ਬਸ ਵਾਲਾਂ ਤੇ ਵਾਲਾ ਨਹੀਂ ਪਿਆ।
ਦੱਸ ਕੇ ਲਾਉਣਾ
ਨਹੀਂ ਨਹੀਂ, ਐਵੇਂ ਸੈਂਸਿਟਿਵ ਸਕਿਨ ਨੇ ਕੁੜੀਆਂ ਚਿੜੀਆਂ ਚਿੜੀਆਂ।
ਆ ਵੀਰੇ ਦੀ ਸੈਂਸਿਟਿਵ ਸਕਿਨ।
ਅੱਖਾਂ ਨਾ ਆਏ ਹੋਏ।
ਨਾ ਨਾ, ਨਹੀਂ, ਕਾਲੇ ਤੇਲ ਨਾਲ ਰੰਗੇ ਪਏ ਮੂੰਹ ਨਾਲ।
ਕਾਲਾ ਜੀ।
ਟਾਈਮ ਠੰਡਾ ਗਿੱਲੇ ਨਾ ਪੈ।
ਬੜੀ ਚੁੱਟੀ ਹੁੰਦੀ।
ਮਾਮਾ।
ਲਾਲਚ ਦਿੱਤਾ।
ਕੋਈ ਆ ਨਾ।
ਗੁਲਾਬੋ ਜਰਾ ਇਧਰ ਦਿਖਾ ਦੋ।
ਆ ਤੇਰੀ ਚੱਲ ਆ ਜਾ।
ਐ ਐਨਕਾਂ ਲਾਈਆਂ।
ਫੇਰ ਲਾਇਓ, ਫਿਰ ਪਤਾ ਲੱਗ।
ਅੱਛਾ।
ਮੇਰੀ ਅੱਜ ਢੂਹੀ ਦੁਖਦੀ ਐ, ਤੇਰੇ ਨਾਲ ਤਾਂ ਨਹੀਂ ਖੇਡਦੀ, ਨਹੀਂ ਤੇ ਚੱਕ ਕੇ ਉਧਰ ਮਾਰਦੀ ਹੁਣ।
ਲੈ ਫਿਰ ਹੁਣ ਖੇਡ ਮੜਾ, ਖੇਡ ਲਾ ਲੈ, ਕੋਈ ਗੱਲ ਨਹੀਂ। ਐਂ ਤਾਂ ਮਾੜਾ ਮੋਟਾ ਖੇਡਣਾ ਵੀ ਚਾਹੀਦਾ। ਆ ਆਏ ਆਏ।
ਲਾ ਲਿਆ ਕਰੋ ਰੰਗ ਵਾਲਾ।
ਲਾ ਦਾ, ਲਾ ਦਾ, ਲਾ ਦਾ, ਲਾ ਦਾ ਭਾਬੀ।
ਜਿਵੇਂ ਪਾਇਆ ਉਵੇਂ ਲਾ।
ਹਾਂਜੀ।
ਰੰਗ ਲਵਾ ਲਓ, ਚਾਹ ਫੇਰ ਵੇਖਾਂਗੇ। ਅਸੀਂ ਤਾਂ ਰੰਗ ਲਾਵਾਂਗੇ, ਪਰ ਤੁਹਾਡੇ ਦਿਓਰ ਜੇਠ ਦਾ ਨਹੀਂ ਪਤਾ। ਹੈਪੀ ਹੋਲੀ।
ਸੁਖਦੀਪ ਤੇ ਤਾਂ ਜਮਾਂ ਹੀ ਬਈ ਨਾ ਨਾ ਬਈ ਛੋਟੀ ਹੈ ਇਹ ਕਰੀ ਨਾ, ਸੁਖਦੀਪ ਤੇ ਨਹੀਂ ਲਾਉਣਾ।
ਓਏ, ਆ ਕੌਣ ਕੌਣ ਹੈ?
ਸੁਖਦੀਪ ਚਾਚੀ, ਰਾਜੂ ਚਾਚੀ। ਮੈਂ ਤਾਂ ਆਖਿਆ ਨਾ ਅੱਜ।
ਸੇਮ ਟੂ you ਚਾਚੀ।
ਕਰ ਵੜਕਾ ਦੀ ਚਪੇੜ ਮਾਰ। ਓਹੋ।
ਹਰੀ ਬਣ ਗਈ ਹਰੀ। ਤੂੰ ਕੀ ਕਰਿਆ? ਹਾਏ, ਤਾਈ ਦੇ ਦੰਦ।
ਕਿਧਰੇ ਹੋ ਗਏ?
ਉਹ ਸਾਰਾ ਟੱਬਰ ਹੀ ਹੈ।
ਸਿਰ ਤੇ ਹੀ ਮਾਰਾ ਚਲਾ ਕੇ।
ਨਹੀਂ, ਉਹ ਬੱਠਲ ਬੱਠਲ ਮਾਰਿਆ ਸਿਰ ਤੇ। ਤਿੱਤਰੀ ਨੂੰ ਕਹਿੰਦੇ। ਓਏ।
ਕਿਉਂ ਕੇ ਕੀ ਲੈ ਲਿਆ?
ਹਾਂ।
ਆਇਆ।
ਓਹੋ।
ਇੱਧਰ ਦੇਖ, ਚਮਕੀਲਾ ਕੀਤਾ ਮੈਨੂੰ।
ਓਹੋ। ਹਾਂ।
ਬਸ ਪਾਣੀ ਰਹਿਣ ਦਿਓ।
ਹਾਏ ਹਾਏ, ਇਹ ਤੇ ਹਿੱਲ ਹੁੱਲ ਗਏ।
ਹਾਏ।
ਤਾਈ ਸੁਖਦੀਪ ਤਾਈ ਜਿਹੜੀ ਬਾੜੀ ਕਰ।
ਅੰਦਰ ਖੜੇ ਨੋਟ ਕਰੀ ਜਾਂਦੇ ਆ ਕਿਹੜੇ ਕਿਹੜੇ ਨੇ, ਕਿਹੜੇ ਕਿਹੜੇ ਨੇ ਕੀ ਕੀ ਕੀਤਾ।
ਵਿਚਾਰੀ ਤਾਂ ਤਾਈ ਆਈ ਨਹੀਂ ਸੀ।
ਹਾਂ।
ਇਹ ਘਰੇ ਜਾਣੀ ਆ।
ਆ ਥੱਪੜ ਮਾਰਨਾ ਨਾ ਸਹੀ।
Hello, hi.
Bye.
ਲੈ ਮੈਂ ਮੂਹਰੇ ਕਰੀ ਖੜੀ ਬੈਠੋ। ਆਹੋ, ਸਾਡੇ ਤੇ ਤਾਂ ਪਾ ਬਣਾ ਜਾ।
ਅਸੀਂ ਆ ਲਿਆ ਰੱਖੀਏ, ਚੱਕ ਚੱਕ ਮਾਰਾਂਗੇ। ਹਾਂ ਹਾਂ।
ਉਹ ਉੱਥੇ ਨਿਸ਼ਾਨੀ ਉਹ ਹੋ ਗਿਆ ਹੈ।
ਤੁਸੀਂ ਅੱਗੇ ਭੱਜੇ, ਤੁਹਾਡੀ ਗਲਤੀ ਹੈ।
ਕਿੰਨਾ ਕਿੰਨਾ ਦਾ ਆਇਆ ਸੀ?
ਮੈਨੂੰ ਤਾਂ ਆਪ ਨਹੀਂ ਪਤਾ ਕਿਹਦਾ ਕਿਹਦਾ ਹੋਇਆ ਸੀ।
ਕਿਹਦੇ ਕਿਹਦੇ ਮੂੰਹ 'ਚ ਪਾਇਆ? ਓ।
ਆ ਕਿਹੜਾ ਕੰਜਰ ਨੇ ਕੀਤਾ ਹੈ?
ਕੀ ਰੰਗਿਆ ਗਿਆ। ਓਹੋ।
ਉਹ ਆ ਬੇਟਾ। ਤੁਹਾਡੇ ਗਰੀਸ ਹੈਗਾ? ਗਰੀਸ ਗਰੀਸ ਚਾਹੀਦਾ ਸਾਨੂੰ, ਗਰੀਸ ਚਾਹੀਦਾ।
ਨਹੀਂ ਯਾਰ।
ਆ ਜ਼ਿਆਦਾ ਹੀ ਕੁਛ ਚਾਅ ਪੂਰਾ ਹੋ ਗਿਆ।
ਬਹਿ ਜਾ ਫਿਰ, ਚਾਹ ਬਣਾ ਲੈਂਦੇ ਆ।
ਕਿਹੜਾ ਘਰ ਰਹਿ ਗਿਆ?
ਟਾਣੀ ਚੱਲੇ ਆਪਾਂ ਟਾਣੀ।
ਤਾਂ ਚੱਲਣਾ।
ਥੋੜਾ ਜਿਹਾ ਪਿੰਡ, ਥੋੜਾ ਜਿਹਾ ਤੁਹਾਡੇ ਬਲੌਗ ਜੋ ਖੇਤ ਦਾ ਵੀ ਏਰੀਆ ਆ ਜਾਊਗਾ ਨਾ, ਹਰਿਆਲੀ ਵੀ ਜ਼ਰੂਰੀ ਹੈ।
ਹਾਂਜੀ, ਸੁੱਕਣਾ ਪਿਆ ਵੀਰਾ।
ਕਾਕਾ ਹੱਥ ਟੱਲਾ।
ਨਹੀਂ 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 ਬੱਚਾ।
ਧੱਕਾ ਲੱਭ ਲਓ ਮੇਰੇ ਤੋਂ।
ਬਹੁਤ ਵਧੀਆ ਕੀਤਾ ਚਾਚੀ ਨਹੀਂ ਨਾਤੇ। ਵੀਰਾ ਸਪੈਸ਼ਲ ਰਾਤ 1 ਵਜੇ ਆਇਆ।
ਮੈਂ ਕਿਹਾ ਹੁਣ ਖੇਡ ਵੱਡੇ ਲੈਵਲ ਦੀ ਹੋਣੀ ਆ।
ਹੁਣ ਖੇਡ ਥੋੜੀ ਜੀ ਹੋਰ
ਖੇਡ ਵੱਡੇ ਲੈਵਲ ਦੀ ਹੋਣੀ ਆ, ਤਿਆਰ ਹੋ ਕੇ ਜਾਓ।
ਆਜੋ ਆਜੋ ਆਜੋ, ਸਵਾਰੀ ਆ ਗਈ, ਰੰਗ ਨਹੀਂ ਆਉਂਦੇ ਰਹਿ ਗਏ।
ਲਾ ਦਿਓ ਤੁਸੀਂ, ਆਰਾਮ ਨਾਲ ਲਵਾ ਲਾਂਗੇ, ਫਿਰ ਤੁਹਾਡੇ ਵੀ ਲਾ ਦਾਂਗੇ। ਬਸ ਅਸੀਂ ਵੀ ਆਰਾਮ ਨਾਲ ਲਾਵਾਂਗੇ, ਤੁਸੀਂ ਵੀ ਆਰਾਮ ਨਾਲ ਲਵਾ।
ਇੱਥੇ ਡੀਲ ਚੱਲੀ ਜਾਂਦੀ ਹੈ। ਅਮਰੀਕ ਵੀਰੇ ਆ ਗਏ, ਦਾਦਕੇ ਛਾ ਗਏ, ਨਾਨਕੇ ਖੁੱਡ ਵੜ ਗਏ। ਦੇਖ ਕੇ ਆਈਏ। ਇੱਧਰ ਪਾਲਾ ਚੜ ਗਿਆ, ਪਾਲਾ ਚੜ ਗਿਆ, ਸੇਕੀ ਜਾਂਦੇ, ਚਾਹ ਦਾ ਤਾਂ ਬਹਾਨਾ ਹੈ।
ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ।
ਉਂਗਲ ਤਾਂ ਦੇਖ ਲਾਉਂਦਾ। ਦੇ ਨਾਲ ਦੇ ਸਾਰੇ।
ਕਿਹੜਾ ਰਾਇ ਕਰਦਾ?
ਆ ਕੌਣ, ਆ ਕੌਣ ਹੈ?
ਅੱਛਾ, ਲਫਾਫਾ ਚੜਾ ਲਓ, ਮੇਰੇ ਤੇ ਨਾ ਲਾਇਓ।
ਮੈਂ ਹਰਬਲ ਕਲਰ।
ਜੇਬ ਚ ਕੁਝ ਹੋਰ ਹੀ ਪਾਈ ਜਾਂਦੇ ਆ, ਹਰਬਲ ਕਲਰ ਦੇ ਨਾਮ ਦੇ ਸਾਰੇ ਨੂੰ।
ਮੈਂ ਹੀ ਹਰਬਲ ਕਲਰ ਲਾ ਰਿਹਾ ਸਾਰਾ ਤੇ ਮੇਰੇ ਸਾਰਿਆਂ ਨੇ ਕਾਲਾ ਤਿਲ ਹੀ ਲਾਇਆ।
ਖਰਾਬ ਜ਼ਿਆਦਾ ਹੋਇਆ।
ਵਾਹ!
ਪਤਾ ਹੀ ਨਹੀਂ ਕੌਣ ਕਦੋਂ ਮਾਰ ਜਾਂਦਾ ਹੈ।
पक्का रंग लगा दिया हुआ।
ध्यान से देखो इस चाचे को।
ये आ नहीं रहा पहचान में। मेरी आवाज तो लग रहे हैं गोगी है वैसे। ये है मेरी पत्नी, ये देखो मेरी पत्नी।
ध्यान से देखिए इस पत्नी को।
इसका पति कौन है?
ਲੈ ਰੰਗ ਲਾ ਲੈ, ਲਾ ਦੇ ਯਾਰ, ਰੰਗ ਲਾ ਦੇ ਕੋਈ।
ਫਿਰ ਵੀ ਲਾ ਕੇ ਆਣਾ ਇਹਨੇ। ਫੌਜੀ ਦਾ
ਜੁੱਧ ਹੋ ਗਈ, ਜੁੱਧ ਹੋ ਗਈ, ਵੇਖੋ ਕਿਹੜਾ।
ਬਲੌਗਰ
ਫੁੱਟ ਗਿਆ।
ਚੁੱਲ੍ਹੇ ਕੋਲ ਆਰਾਮ ਨਾਲ ਬਹਿ ਆ, ਇਹਨੂੰ ਵੀਰ ਜੀ
ਬਠਿੰਡੇ ਵਾਲੇ ਭਾਬੀ ਕਹਿੰਦੇ ਹੋਏ ਕਿ ਜਾਂ ਤਾਂ ਮੈਂ ਪੰਗਾ ਲੈਂਦੀ ਨਹੀਂ ਤੇ ਫਿਰ ਮੈਂ ਛੱਡਦੀ ਵੀ।
ਆ ਰੰਗ
ਭਾਬੀ, ਕੀ ਡਾਇਲੌਗ ਸੀ? ਜਾਂ ਮੈਂ ਪੰਗਾ ਲੈਂਦੀ ਨਹੀਂ ਤੇ ਜਾਂ ਫਿਰ ਮੈਂ ਪਰਾਂ ਹੋ ਜਾ ਯਾਰ।
ਗੁਲਾਬੀ ਕਲਰ ਹੀ ਹੈ।
ਐ ਵੀ ਲਾਉਣਾ।
ਉਹ ਮੈਂ ਸਿਰਫ ਜਾ
ਚੰਗੀ ਤਰ੍ਹਾਂ ਲਾ, ਤੂੰ ਜਾ ਚੜਨੇ, ਅਸੀਂ ਵੀ ਇੱਥੇ ਰਹਿਣਾ ਗਾ।
ਕਲਰ ਕੁਲਰ ਲਾ ਕੇ ਤੇਰਾ ਬੁਖਾਰ ਠੀਕ ਆ? ਇੱਕ ਇੱਕ ਬੰਦੇ ਦਾ ਚਿਹਰਾ ਦਿਖਾ ਰਹੀ ਹਾਂ ਨਾਲ ਨਾਲ। ਇੱਧਰ ਦਿਖਾਓ।
ਐਡਾ ਖਲਾ
अच्छा, ध्यान से देखिए इन चेहरों को। ਆ ਕੀ ਚੱਲੀ ਜਾਂਦਾ ਇੱਧਰ?
ਤੁਹਾਨੂੰ ਪੀਣ ਵਾਸਤੇ, ਪੀਣ ਵਾਲਾ ਪਾਣੀ, ਪੀਣ ਵਾਲਾ ਪਾਣੀ ਅੰਦਰ ਹੋਊਗਾ ਹੀ।
ਇੱਕ ਮੇਰੇ ਮੁੰਡੇ ਦਾ, ਇੱਕ ਮੇਰੀ।
ਸਾਰੇ ਚਿਹਰੇ ਦਿਖਾ ਦੋ ਆਗੇ, ਬਾਅਦ ਚ ਨਾ ਕਿਹਾ ਵੀ ਸਾਡੇ ਰੰਗ ਨਹੀਂ ਹੈਗੇ।
ਕੋਈ ਗੱਲ ਨਹੀਂ ਵੀਰ ਜੀ, ਫਿਰ ਥੋੜਾ ਮੇਰਾ ਰੰਗ ਤਾਂ ਨਹੀਂ ਰਹਿਣਾ ਵੀ।
ਓਏ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਵਾਓ, ਜਿੱਡਾ ਮੂੰਹ ਓਡੀ ਆ ਚੱਕ ਰੱਖੀ ਹੈ, ਕੀ ਹੈ ਇਹ? ਬਾਲੂ ਸ਼ਾਹੀ ਵਰਗਾ ਤੂੰ ਆਵੇ। ਉਹ ਸਾਡੇ ਤਾਇਆ ਜੀ ਨੂੰ ਅਸੀਂ ਜਮਾਂ ਨਹੀਂ ਛੇੜਿਆ, ਜਮਾਂ ਨਹੀਂ ਹੱਥ ਲਾਇਆ। ਨੋ ਨੋ ਕਹਿੰਦੇ, ਨੋ ਨੋ ਕਹਿੰਦੇ, ਨੋ ਭੂਆ।
ਉਹ ਪੰਡਤਾਂ ਦਾ ਆਇਆ ਛੋਰੋ ਦੀ ਟੀ-ਸ਼ਰਟ ਪਾੜਦੀ ਥੱਲੋਂ ਥੱਲੋਂ, ਛੱਡੀ ਨਹੀਂ ਥੱਲੇ ਹਿੰਨੀ ਵਿਚਾਰੇ।
ਵੀਡੀਓ, ਉਹ ਵੀਡੀਓ ਬਣਾਈ ਸੀ ਨਾ ਜਦੋਂ ਰੰਗ ਪੈਂਦਾ ਤੇ ਉਹ ਪਤਾ ਲੱਗਣਾ ਕਿਹਨੇ ਟਾਇਆ, ਪਤਾ ਲੱਗਣਾ ਜਾਣਾ।
ਹਾਂ, ਬਣਾਈ। ਬਸ ਬਾਅਦ ਚ ਬਣਾ। ਹੈਪੀ ਹੋਲੀ। ਸਾਧਨ ਹੈ ਨਹੀਂਗਾ।
ਐ ਬਾਏ। ਹੈਲੋ।
ਐਵੇਂ ਹੁੰਦਾ ਹੁੰਦਾ ਪਤਾ ਤਾਂ ਕੁੱਤਾ ਪਾਟੀ ਧਾਰੀ।
ਡਰਾਈਵਰ ਕਿਹੜਾ ਹੈ? ਮੈਂ ਡਰਾਈਵਰ ਹੀ ਹੋਰ ਜਿਹਦੇ ਜਵਾਕ ਛੋਟੇ ਉਹ ਦਿਓਰ ਹੀ ਹੁੰਦਾ।
ਡਰਾਈਵਰ ਥੋੜੀ ਸਾਈਡ ਦਿੰਦਾ ਹੋਇਆ, ਪਿੱਛੋਂ ਆਵਾਜ਼ ਆਈ। ਉਹ ਲੰਘਣੀ। ਸਾਰਿਆਂ ਦਾ ਦਿਲ ਥੰਮ ਕੇ ਬੈਠੀ।
ਤਿੰਨ ਜਾਣੇ ਤਾਂ ਪੇਪਰ ਵਾਲੇ ਆ। ਅੱਲਾ ਚੱਲ
ਲਓ ਵੀ ਆ ਆਪਣੀ ਕਣਕ ਹੈ। ਕਰਮਨ ਨੂੰ ਲਾ ਤਾਂ ਹੁਣ ਪਾਪਾ ਚਲਾਈ ਜਾਂਦੇ ਆ। ਚੱਲ ਐ ਜ਼ਿਆਦਾ ਸੋਹਣੀ ਬਣ ਜੂ। ਇੰਨੀਆਂ ਸੋਹਣੀਆਂ ਮਿੱਟੀਆਂ ਕੀਤੀਆਂ ਸੀ।
ਤੂੰ ਵੀ ਲਾਈਨ ਜੂਨ ਚ।
ਹੂੰ।
ਹੂੰ ਖੜ ਜਾ ਫਿਰ।
ਹੌਲੀ ਮਾਰੀ ਮਾਰ। ਹੂੰ।
ਪਹਿਲਾਂ ਮੂੰਹ ਝਾੜ ਲਾ, ਮੂੰਹ ਅੱਖਾਂ 'ਚ ਪੈ ਜਾਊਗਾ।
ਹੁਣ ਹੁਣ ਹੋਲੀ ਹੈ।
ਮੂੰਹ ਮੂੰਹ ਤੇ ਮੂੰਹ।
ਗਿਆ ਕੁਰਕੁਰੇ ਲਿਆ ਕੇ ਦੇਣੇ ਸੀ।
ਟਿਕਟ ਅੱਗੇ ਕਰਾ ਕੇ ਆਇਆ।
ਮੈਂ ਉਹਦੀ ਘਰ ਵਾਲੀ ਤੋਰਤੀ ਪਹਿਲਾਂ ਹੋਲੀ ਖੇਡਣ ਵਾਸਤੇ। Bye bye, take care.
bye. ਓਹੋ, ਓਏ ਉੱਤੇ ਲਟ ਜਾ। ਆ ਲਾਸਟ ਵੀਡੀਓ ਮੈਨੂੰ ਐਸ ਕਰਕੇ ਪਾਉਣੀ ਕਿ ਪਈ ਕਿਉਂਕਿ ਬੱਚੇ ਚੌੜ ਕਰਦੇ ਕਰਦੇ ਘੁਲ ਪਏ ਤੇ ਹੁਣ ਇੱਕ ਦੂਜੇ ਦਾ ਨਾਮ ਲਈ ਜਾਂਦੇ ਵੀ ਉਹ ਸੀਗਾ, ਉਹ ਸੀਗਾ। ਤੇ ਤੁਸੀਂ ਸਾਰੇ ਦੇਖ ਲਓ ਕੌਣ ਸੀ, ਕੌਣ ਨਹੀਂ ਸੀਗਾ। ਤੇ thank you so ਮੱਚ, ਬਹੁਤ ਵਧੀਆ ਲੱਗਿਆ ਹੋਣਾ ਤੁਹਾਨੂੰ ਹੋਲੀ ਦਾ ਵਲੌਗ। ਤੇ ਇਹ ਸੀਗੀ ਸਾਡੀ ਫੈਮਿਲੀ ਦੀ ਹੋਲੀ।